ਆਪਾਂ ਤਾਂ ਇਹੀ ਕਹਿਣਾ, ਤੇਰਾ ਖਿਆਲ ਰੱਖਣਾ, ਖਿਆਲ ਆਪਾਂ ਉਹਦੇ ਚ ਹੋਣਾ ਕੋਈ।
ਪੰਜਾਬ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਤੇ SSP doctor Mehtab Singh, SSP SBS ਨਗਰ ਦੇ ਦਿਸ਼ਾ ਨਿਰਦੇਸ਼ ਤੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਲਈ, ਮਾੜੇ ਅਨਸਰਾਂ ਤੇ ਦਬਾਅ ਵਧਾਉਣ ਲਈ ਤੇ ਆਮ ਲੋਕਾਂ ਦੇ ਵਿੱਚ ਜਿਹੜਾ ਇਹ ਪੁਲਿਸ ਦਾ ਪ੍ਰਤੀ ਥੋੜਾ ਭਰੋਸਾ ਵਧਾਉਣ ਦੇ ਲਈ ਸਾਰੇ ਸ਼ਹਿਰ ਦੇ ਵਿੱਚ ਅਤੇ ਨਾਲ ਦੇ ਪਿੰਡਾਂ ਵਿੱਚ ਫਲੈਗ ਮਾਰਚ ਕੀਤਾ ਹੈ, ਸਾਰੇ ਸਬ ਡਿਵੀਜ਼ਨ ਦੀ ਫੋਰਸ ਬੁਲਾ ਕੇ।
ਤੇ ਸਰ, ਫਲੈਗ ਮਾਰਚ ਬਲਾਚੌਰ ਤੋਂ ਆਰੰਭ ਹੋ ਕੇ ਕਿੱਥੇ ਕਿੱਥੇ ਤੱਕ ਖਤਮ ਹੋਇਆ?
ਲੋਕਲ ਸ਼ਹਿਰ ਦੇ ਵਿੱਚ ਗਹੂਣ ਰੋਡ ਤੋਂ ਹੁੰਦੇ ਹੋਏ ਸਾਰੇ ਸ਼ਹਿਰ ਦੇ ਵਿੱਚ ਘੁਮਾ ਕੇ ਤੇ ਨਾਲ ਹੀ ਰਕੜਾ ਬੇਟ ਪਿੰਡ ਹੈ, ਉਧਰ ਨੂੰ ਹੁੰਦਾ ਹੋਇਆ ਵਾਪਸ ਮੇਨ ਚੌਕ 'ਚ ਲੈ ਕੇ ਆਏ।
ਲਗਾਤਾਰ ਗੱਲ ਕਰੀਏ, ਨਸ਼ਿਆਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ?
ਨਸ਼ਿਆਂ ਦੇ ਤਾਂ ਇਹੀ ਹੈ, ਹੁਣ ਪੁਲਿਸ ਪੂਰਾ ਤਾਂ ਮਤਲਬ ਨਸ਼ਿਆਂ ਦੇ ਖਿਲਾਫ ਤਾਂ ਜੰਗ ਹੀ ਚੱਲ ਰਹੀ ਹੈ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਤੇ ਜਿਹੜੇ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਓਟ ਸੈਂਟਰ ਤੋਂ ਮੈਡੀਸਨ ਦਵਾ ਰਹੇ ਹਾਂ, ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾ ਰਹੇ ਹਾਂ ਤੇ ਜਿਹੜੇ ਫਿਰ ਵੀ ਨਹੀਂ ਹਟ ਰਹੇ, ਉਹਨਾਂ ਤੇ ਅਸੀਂ ਕੇਸ ਰਜਿਸਟਰ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜ ਰਹੇ ਹਾਂ।